ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shardha Di eleventh Nishani। ਜਿਸ ਨੂੰ ਸ਼ਰਧਾ ਦੀ ਦਾਤ ਮਿਲ ਜਾਵੇ, ਉਹ ਹੁਕਮੀ ਬਣ ਜਾਂਦਾ ਹੈ, ਹੁਕਮ ਨੂੰ ਪਛਾਣਨ ਲੱਗ ਪੈਂਦਾ ਹੈ। ਕਹਿਣ ਸੁਣਨ ਨੂੰ ਹੁਕਮ ਬੜਾ ਹੀ ਸਰਲ ਜਿਹਾ ਹੈ। ਇਸ ਦਾ ਅਰਥ ਹੈ ਆਗਿਆ। ਰਜ਼ਾ ਵੀ ਹੁਕਮ ਦਾ ਹੀ ਰੂਪ ਹੈ। ਭਾਣਾ ਸ਼ਬਦ ਵੀ ਇਹੀ ਅਰਥ ਰੱਖਦਾ ਹੈ। ਹੁਕਮ, ਭਾਣਾ, ਰਜ਼ਾ, ਇਹਨਾਂ ਦੇ ਅੰਤਰੀਵ ਭਾਵ ਨੂੰ ਗਹੁ ਨਾਲ ਵਿਚਾਰੀਏ ਤਾਂ ਇਹ ਸਿਧਾਂਤ ਸਾਹਮਣੇ ਆਉਂਦਾ ਹੈ ਕਿ ਰੱਬ ਦੇ ਹੁਕਮ ਨੂੰ ਸਮਝਣਾ, ਉਸ ਦੀ ਰਜ਼ਾ ਵਿੱਚ ਰਹਿਣਾ ਤੇ ਉਸ ਦੇ ਭਾਣੇ ਨੂੰ ਮੰਨ ਲੈਣਾ। ਪਰਮਾਤਮਾ ਦੀ ਮਰਜ਼ੀ ਅਨੁਸਾਰ ਜੀਵਨ ਗੁਜ਼ਾਰਨ ਦੀ ਭਾਵਨਾ ਨੂੰ ਖਿੜੇ ਮੱਥੇ ਪ੍ਰਵਾਨ ਕਰਨ ਵਿੱਚ ਅਸਲ ਸੁੱਖ ਹੈ। ਜੋ ਕੁਝ ਵੀ ਸੰਸਾਰ ਵਿੱਚ ਹੋ ਰਿਹਾ ਹੈ, ਸਭ ਕੁਝ ਉਸ ਪਰਮ ਪਿਤਾ ਪਰਮੇਸ਼ਰ ਦੇ ਹੁਕਮ ਅੰਦਰ ਹੀ ਹੋ ਰਿਹਾ ਹੈ। ਜਿਸ ਤੇ ਕਿਰਪਾ ਹੋਵੇ, ਜਿਸ ਨੂੰ ਉਸ ਦੇ ਹੁਕਮ ਦੀ ਸਮਝ ਆ ਜਾਵੇ, ਉਹੀ ਹੁਕਮੀ ਬੰਦਾ ਬਣ ਕੇ ਆਪਣੀ ਮੈਂ ਨੂੰ ਛੱਡਦਾ ਹੈ। ਉਸ ਨੂੰ ਗਿਆਨ ਹੋ ਜਾਂਦਾ ਹੈ ਕਿ ਸਾਡੇ ਕੀਤਿਆਂ ਕੁਝ ਨਹੀਂ ਹੋ ਸਕਦਾ। ਜੋ ਕੁਝ ਵੀ ਵਾਪਰਦਾ ਹੈ, ਸਭ ਉਸ ਦੇ ਹੁਕਮ ਵਿੱਚ ਹੈ, ਸਾਡੇ ਹੱਥ ਵਿੱਚ ਕੁਝ ਨਹੀਂ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਤੁਸੀਂ ਕਦੀ ਨੋਟ ਕੀਤਾ ਹੋਵੇਗਾ, ਕਈ ਵਾਰੀ ਕਿਸੇ ਪਾਸੇ ਤੁਰਨ ਲੱਗਦੇ ਹਾਂ, ਪਰ ਕੁਝ ਐਸਾ ਵਾਪਰ ਜਾਂਦਾ ਹੈ ਕਿ ਅਸੀਂ ਉੱਧਰ ਤੁਰਨ ਦੀ ਬਜਾਏ ਦੂਜੇ ਬੰਨੇ ਤੁਰ ਪੈਂਦੇ ਹਾਂ। ਸਾਡੇ ਨਾਲ ਕਈ ਵਾਰੀ ਐਸਾ ਵਾਪਰਦਾ ਹੈ ਕਿ ਅਸੀਂ ਤਿਆਰ ਤਾਂ ਕਿਧਰੇ ਹੋਰ ਜਾਣ ਲਈ ਹੁੰਦੇ ਹਾਂ, ਪਰ ਜਦ ਦਰਵਾਜ਼ਾ ਬੰਦ ਕਰਕੇ ਨਿਕਲਣ ਲੱਗਦੇ ਹਾਂ ਤਾਂ ਕੋਈ ਆ ਜਾਂਦਾ ਹੈ ਤੇ ਸਾਨੂੰ ਰੁਕਣਾ ਪੈ ਜਾਂਦਾ ਹੈ, ਜਾਂ ਫਿਰ ਉਸ ਦੇ ਨਾਲ ਕਿਸੇ ਬੰਨੇ ਹੋਰ ਜਾਣਾ ਪੈਂਦਾ ਹੈ। ਸਾਨੂੰ ਤੇ ਸਾਰੇ ਸੰਸਾਰ ਨੂੰ, ਸਾਰੇ ਬ੍ਰਹਿਮੰਡ ਨੂੰ ਚਲਾਉਣ ਵਾਲਾ ਪਰਮੇਸ਼ਰ ਹੈ। ਉਸ ਦੇ ਹੁਕਮ ਵਿੱਚ ਹੀ ਮਨੁੱਖ, ਜੀਵ ਜੰਤੂ ਸਭ ਪੈਦਾ ਹੁੰਦੇ ਤੇ ਮਰਦੇ ਹਨ। ਉਸ ਦੇ ਹੁਕਮ ਵਿੱਚ ਹੀ ਅਸੀਂ ਦੁੱਖ ਸੁੱਖ ਭੋਗਦੇ ਹਾਂ। ਇਹ ਦਿਨ ਰਾਤ, ਗਰਮੀ ਸਰਦੀ, ਚੰਦ ਸੂਰਜ, ਰੁੱਤਾਂ, ਥਿੱਤਾਂ ਸਭ ਉਸ ਦੇ ਹੁਕਮ ਦੀ ਖੇਡ ਹੈ। ਇੱਥੋਂ ਤੱਕ ਕਿ ਸਾਡੇ ਨਾਲ ਜੋ ਕੁਝ ਵੀ ਵਾਪਰਦਾ ਹੈ, ਸਭ ਉਸ ਦੇ ਹੁਕਮ ਵਿੱਚ ਹੈ। ਜਿਵੇਂ ਕਿ ਆਖਿਆ ਗਿਆ ਹੈ ਬਾਣੀ ਵਿੱਚ, ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰੱਖੈ ਹੈ ਆਪ ਤਹ ਜਾਏ ਖੜੋਵਣਾ। ਉਹੀ ਕੁਝ ਹੁੰਦਾ ਹੈ ਜੋ ਮਾਲਕ ਦੀ ਮਰਜ਼ੀ ਹੁੰਦੀ ਹੈ। ਚਾਹੇ ਅਸੀਂ ਆਪਣੀਆਂ ਕਿੰਨੀਆਂ ਵੀ ਸਿਆਣਪਾਂ ਲੜਾ ਲਈਏ, ਉਪਾਵ ਕਰ ਲਈਏ, ਹਰ ਕੋਈ ਆਪਣਾ ਭਲਾ ਲੋਚਦਾ ਹੈ, ਆਪਣੀਆਂ ਖੁਸ਼ੀਆਂ ਵਾਸਤੇ ਬਥੇਰੇ ਉਪਾਵ ਕਰਦਾ ਹੈ, ਪਰ ਹੁੰਦਾ ਉਹੀ ਹੈ ਜੋ ਉਸ ਮਾਲਕ ਨੂੰ ਮਨਜ਼ੂਰ ਹੁੰਦਾ ਹੈ। ਇਹ ਹੁਕਮ ਦੀ ਖੇਡ ਹੈ।
ਜੋ ਉਸ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਉਹੀ ਕਰਦਾ ਹੈ। ਇੱਕ ਗੱਲ ਯਾਦ ਰੱਖਣੀ, ਉਹ ਜੋ ਵੀ ਕਰਦਾ ਹੈ, ਭਲਾ ਹੀ ਕਰਦਾ ਹੈ। ਇਹ ਸਾਡੇ ਭੁਲੇਖੇ ਹੁੰਦੇ ਹਨ। ਜਦੋਂ ਕੋਈ ਸਾਡੇ ਤੇ ਦੁੱਖ ਵਾਪਰਦਾ ਹੈ ਜਾਂ ਸਾਡੀ ਮਰਜ਼ੀ ਮੁਤਾਬਕ ਨਹੀਂ ਹੁੰਦਾ, ਤਾਂ ਅਸੀਂ ਇਹ ਸੋਚਦੇ ਹਾਂ, ਇਹ ਰੱਬ ਨੇ ਚੰਗਾ ਨਹੀਂ ਕੀਤਾ, ਸਾਡੇ ਨਾਲ ਬਹੁਤ ਬੁਰਾ ਹੋਇਆ ਹੈ। ਜਦ ਕਿ ਬਾਣੀ ਕਹਿੰਦੀ ਹੈ, ਬੁਰਾ ਨਹੀਂ, ਸਭ ਭਲਾ ਹੀ ਹੈ। ਇਨਸਾਨ ਸੋਚਦਾ ਹੈ, ਮੇਰੇ ਨਾਲ ਬੁਰਾ ਹੋਇਆ ਹੈ, ਮੈਂ ਹਾਰ ਗਿਆ ਹਾਂ। ਪਰ ਸਤਿਗੁਰ ਸੱਚੇ ਪਾਤਸ਼ਾਹ ਹਾਰ ਨੂੰ ਵੀ ਜਿੱਤ ਆਖਦੇ ਹਨ। ਉਹ ਜੋ ਕੁਝ ਵੀ ਕਰ ਕਰਾ ਰਿਹਾ ਹੈ, ਉਸ ਨੂੰ ਭਲਾ ਕਰਕੇ ਮੰਨਣ ਵਿੱਚ ਹੀ ਸਾਡੀ ਭਲਾਈ ਹੈ, ਕਿਉਂਕਿ ਉਹ ਦਿਆਲੂ ਹੈ, ਕਿਰਪਾਲੂ ਹੈ, ਸਾਡਾ ਮਾਤਾ ਪਿਤਾ ਹੈ। ਜੋ ਕੁਝ ਵੀ ਕਰਦਾ ਹੈ, ਭਲਾ ਕਰਦਾ ਹੈ। ਜੋ ਸਾਨੂੰ ਦੁੱਖ ਰੂਪ ਵਾਪਰਦਾ ਹੈ, ਉਹ ਸਾਡੇ ਵਾਸਤੇ ਭਲਾ ਹੋ ਸਕਦਾ ਹੈ। ਉਸ ਦੀ ਕਰਨੀ ਨੂੰ ਨਿੰਦੀਏ ਨਾ, ਬਲਕਿ ਸਿਰ ਮੱਥੇ ਤੇ ਪ੍ਰਵਾਨ ਕਰੀਏ। ਜੋ ਕੁਝ ਵੀ ਹੁੰਦਾ ਹੈ, ਉਸ ਦੇ ਹੁਕਮ ਵਿੱਚ ਹੁੰਦਾ ਹੈ। ਹੁਕਮ ਕੁਝ ਤਾਂ ਸਾਡੇ ਆਪਣੇ ਪਿਛਲੇ ਕਰਮਾਂ ਦੀ ਗਤੀ ਨਾਲ ਹੁੰਦਾ ਹੈ, ਕੁਝ ਉਸ ਦੇ ਆਪਣੇ ਰੰਗ ਹੁੰਦੇ ਹਨ, ਜਿਨ੍ਹਾਂ ਦੀ ਸਾਨੂੰ ਕੋਈ ਸਮਝ ਨਹੀਂ ਹੁੰਦੀ। ਉਸ ਦਾ ਹੁਕਮ ਸਦਾ ਹੀ ਭਲਾ ਹੁੰਦਾ ਹੈ। ਅਸੀਂ ਉਸ ਨੂੰ ਸਮਝ ਨਹੀਂ ਸਕਦੇ, ਸਾਡੀ ਸਮਝ ਤੋਂ ਪਰੇ ਦੀ ਗੱਲ ਹੁੰਦੀ ਹੈ। ਉਹ ਸਾਡਾ ਮਿੱਤਰ ਹੈ, ਸਾਨੂੰ ਮਾਤਾ ਪਿਤਾ ਦੀ ਤਰ੍ਹਾਂ ਪਾਲਦਾ ਪੋਸਦਾ ਹੈ। ਸਿਰਫ ਆਗਿਆਕਾਰੀ ਬੱਚਿਆਂ ਨੂੰ ਹੀ ਨਹੀਂ, ਬਲਕਿ ਅਕਿਰਤ ਕਣਾਂ ਨੂੰ ਵੀ ਪਾਲਦਾ ਹੈ। ਉਹ ਈਰਖਾ ਦਵੈਸ ਤੋਂ ਰਹਿਤ ਹੈ। ਰੋਸੇ, ਗਿਲੇ, ਸ਼ਿਕਵੇ, ਉਲਾਂਭੇ ਦੇਣੇ ਵੀ ਜਾਇਜ਼ ਨਹੀਂ। ਉਸ ਮਾਲਕ ਦੀ ਲੀਲਾ ਬੜੀ ਅਪਰੰਪਾਰ ਹੈ, ਅਸੀਂ ਉਸ ਨੂੰ ਪਛਾਣ ਨਹੀਂ ਸਕਦੇ। ਜਿਤਨਾ ਸਾਡੇ ਬੁਰੇ ਭਲੇ ਦਾ ਖਿਆਲ ਉਸ ਨੂੰ ਹੈ, ਹੋਰ ਕਿਸੇ ਨੂੰ ਨਹੀਂ। ਪਰ ਅਸੀਂ ਇਸ ਗੱਲ ਨੂੰ ਸਮਝ ਨਹੀਂ ਪਾਉਂਦੇ। ਜਿਹੜੀ ਹੁਕਮ ਦੀ ਖੇਡ ਹੈ, ਇਸ ਵਿੱਚ ਦੋ ਚੀਜ਼ਾਂ ਹਨ। ਇੱਕ ਤਾਂ ਕਰਮਾਂ ਦੀ ਖੇਡ ਵਰਤਦੀ ਹੈ, ਇੱਕ ਵਾਰੀ ਕੁਝ ਦੇਣ ਵਾਸਤੇ, ਸਾਡੇ ਭਲੇ ਵਾਸਤੇ ਲੀਲਾ ਵਰਤਾਉਂਦਾ ਹੈ। ਜਿੱਥੇ ਕਰਮਾਂ ਦੀ ਖੇਡ ਹੈ, ਉੱਥੇ ਤੇ ਅਰਦਾਸ ਕਰੀਏ ਕਿ ਸਤਿਗੁਰੂ ਬਖਸ਼ਿਸ਼ ਕਰੋ, ਰਹਿਮਤ ਕਰੋ। ਪਰ ਜੇ ਕਿਧਰੇ ਕੁਝ ਸਾਨੂੰ ਦੇਣ ਵਾਸਤੇ ਲੀਲਾ ਵਰਤਾਏ, ਨੇਮ ਉਤਾਂਹ ਠਾਂਹ ਕਰੇ, ਅਰਦਾਸ ਕਰੋ, ਸਤਿਗੁਰੂ ਕਿਰਪਾ ਕਰ, ਹੁਕਮ ਨੂੰ ਪਛਾਣਨ ਦਾ ਕਿਣਕਾ ਸਾਡੀ ਝੋਲੀ ਵਿੱਚ ਪਾ। ਕਿਰਪਾ ਕਰ, ਸਹਿਜ ਸੁਭਾਅ ਜੋ ਕੁਝ ਵਰਤ ਰਿਹਾ ਹੈ, ਅਸੀਂ ਉਸ ਨੂੰ ਪਛਾਣ ਸਕੀਏ। ਨਾਲ ਹੀ ਇਹ ਅਰਦਾਸ ਜ਼ਰੂਰ ਕਰਿਆ ਕਰੋ, ਸਤਿਗੁਰੂ ਕਿਰਪਾ ਕਰੀਂ, ਪਰਚਾ ਨਾ ਪਾਈਂ, ਜੋ ਤੇਰੀ ਲੀਲਾ ਹੈ ਅਸੀਂ ਉਸ ਵਿੱਚ ਰਾਜ਼ੀ ਰਹਿ ਸਕੀਏ, ਪ੍ਰਸੰਨਤਾ ਨਾਲ ਉਸ ਨੂੰ ਪ੍ਰਵਾਨ ਕਰ ਸਕੀਏ, ਉਸ ਨੂੰ ਪਛਾਣ ਸਕੀਏ, ਇਹ ਸਮਝ ਸਕੀਏ ਕਿ ਤੇਰੇ ਕੀਤੇ ਵਿੱਚ ਜ਼ਰੂਰ ਕੋਈ ਸਾਡਾ ਭਲਾ ਛਿਪਿਆ ਹੋਇਆ ਹੈ।
ਜਿਹੜੇ ਬੱਚੇ ਪਿਓ ਦੇ ਕਹਿਣ ਵਿੱਚ ਰਹਿਣ, ਪਿਓ ਨਾਲ ਪ੍ਰੇਮ ਕਰਨ, ਉਹਨਾਂ ਨੂੰ ਪਿਤਾ ਦੀ ਖੁਸ਼ੀ, ਪਿਤਾ ਦਾ ਪਿਆਰ ਪ੍ਰਾਪਤ ਹੁੰਦਾ ਹੈ। ਜੇ ਅਸੀਂ ਉਸ ਦੇ ਆਗਿਆਕਾਰੀ ਬਣ ਕੇ ਰਹਾਂਗੇ, ਫਿਰ ਸਾਨੂੰ ਉਸ ਦੇ ਦਰ ਤੋਂ ਖੁਸ਼ੀਆਂ ਤੇ ਬਖਸ਼ਿਸ਼ਾਂ ਜ਼ਰੂਰ ਪ੍ਰਾਪਤ ਹੋਣਗੀਆਂ। ਪਰਮੇਸ਼ਰ ਦੇ ਹੁਕਮ ਨੂੰ ਮਿੱਠਾ ਕਰਕੇ ਮੰਨਣਾ ਇੱਕ ਕੁੰਜੀ ਹੈ, ਜੋ ਉਸ ਦੇ ਦਰਬਾਰ ਦੇ ਕਿਵਾੜ ਖੁੱਲ੍ਹਣ ਵਿੱਚ ਸਹਾਈ ਹੁੰਦਾ ਹੈ। ਹੁਕਮ ਮੰਨਿਐ ਹੋਵੈ ਪਰਵਾਣ, ਤਾਂ ਖਸਮੇ ਕਾ ਮਹਿਲ ਪਾਇਸੀ। ਖਸਮੈ ਭਾਵੇ ਸੋ ਕਰੇ, ਮਨਹੁ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਪੈਂਦਾ ਜਾਇਸੀ। ਕਿਸੇ ਦੀ ਵੀ ਖੁਸ਼ੀ ਲੈਣ ਲਈ ਉਸ ਦੇ ਹੁਕਮ ਅਨੁਸਾਰ ਚੱਲਣਾ ਜ਼ਰੂਰੀ ਹੁੰਦਾ ਹੈ। ਇੱਕ ਨੌਕਰ ਆਪਣੇ ਮਾਲਕ ਦੀ ਆਗਿਆ ਵਿੱਚ ਰਹਿ ਕੇ, ਇੱਕ ਵਿਦਿਆਰਥੀ ਆਪਣੇ ਅਧਿਆਪਕ ਦੀ ਆਗਿਆ ਵਿੱਚ ਰਹਿ ਕੇ, ਔਲਾਦ ਆਪਣੇ ਮਾਤਾ-ਪਿਤਾ ਦੀ ਆਗਿਆ ਵਿੱਚ ਰਹਿ ਕੇ ਉਹਨਾਂ ਦਾ ਦਿਲ ਜਿੱਤ ਕੇ ਉਹਨਾਂ ਦੀ ਪ੍ਰਸੰਨਤਾ ਪ੍ਰਾਪਤ ਕਰ ਲੈਂਦਾ ਹੈ। ਇਸੇ ਤਰ੍ਹਾਂ ਜੇ ਅਸੀਂ ਚਾਹੁੰਦੇ ਹਾਂ ਦੀਨ ਦੁਨੀਆ ਦੇ ਮਾਲਕ ਦੀ ਪ੍ਰਸੰਨਤਾ ਲੈਣੀ, ਜਗਤ ਪਿਤਾ ਦਾ ਪਿਆਰ ਪ੍ਰਾਪਤ ਕਰਨਾ, ਉਸ ਦਾ ਦਿਲ ਜਿੱਤਣਾ, ਤਾਂ ਉਸ ਦੇ ਲਈ ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਉਸ ਪਰਮ ਪਿਤਾ ਦੇ ਹੁਕਮ ਵਿੱਚ ਤੁਰੀਏ। ਆਮ ਇਨਸਾਨ ਪਰਮੇਸ਼ਰ ਦਾ ਅੱਧਾ ਕੁ ਹੁਕਮ ਮੰਨਦਾ ਹੈ, ਅੱਧਾ ਕੁ ਨਹੀਂ। ਭਾਵ ਕਿ ਉਸ ਪਰਮੇਸ਼ਰ ਦੇ ਬਖਸ਼ੇ ਹੋਏ ਸੁੱਖ ਤਾਂ ਕਬੂਲ ਹਨ, ਪਰ ਦੁੱਖ ਨਹੀਂ। ਹਰ ਕੋਈ ਸੁੱਖ ਚਾਹੁੰਦਾ ਹੈ, ਪਰ ਫਿਰ ਵੀ ਦੁੱਖ ਆ ਹੀ ਜਾਂਦੇ ਹਨ। ਜਿਹੜੇ ਗੁਰਮੁਖ ਪਿਆਰੇ ਗੁਰੂ ਦੀ ਕਿਰਪਾ ਨਾਲ ਦੁੱਖਾਂ ਨੂੰ ਵੀ ਰੱਬੀ ਹੁਕਮ ਮੰਨ ਕੇ ਸਿਰ ਮੱਥੇ ਕਬੂਲਦੇ ਹਨ, ਕਿਉਂਕਿ ਉਹਨਾਂ ਦਾ ਆਪਣੇ ਮਾਲਕ ਪ੍ਰਤੀ ਵਿਚਾਰ ਦ੍ਰਿੜ ਹੁੰਦਾ ਹੈ ਕਿ ਉਹ ਸਾਡਾ ਮਿੱਤਰ ਹੈ, ਉਹ ਕਦੀ ਵੀ ਸਾਡਾ ਬੁਰਾ ਨਹੀਂ ਕਰ ਸਕਦਾ। ਜੇ ਉਸਨੇ ਕੋਈ ਦੁੱਖ ਭੇਜਿਆ ਵੀ ਹੈ, ਤਾਂ ਵੀ ਉਸ ਪਿੱਛੇ ਜ਼ਰੂਰ ਕੋਈ ਸਾਡੀ ਹੀ ਭਲਾਈ ਛੁਪੀ ਹੋਈ ਹੈ, ਜਾਂ ਫਿਰ ਇਹ ਕਿ ਸੱਚਾ ਪਿਤਾ ਵਾਹਿਗੁਰੂ ਇਸ ਤਰ੍ਹਾਂ ਕਰਕੇ ਸਾਡਾ ਕੋਈ ਪਿਛਲਾ ਕਰਜ਼ਾ ਲਾਹ ਰਿਹਾ ਹੈ। ਉਸ ਦੀ ਰਜ਼ਾ ਵਿੱਚ ਚੱਲਣਾ ਹੈ ਹੈ ਬਹੁਤ ਔਖਾ, ਪਰ ਜਿਸ ਨੂੰ ਪੂਰਾ ਗੁਰੂ ਮਿਲ ਜਾਵੇ ਤੇ ਉਹ ਆਪ ਤੁੱਠ ਕੇ ਜਿਸ ਤੇ ਕਿਰਪਾ ਕਰ ਦੇਵੇ, ਫਿਰ ਉਸ ਦਾ ਮਨ ਇਤਨਾ ਬਲਵਾਨ ਹੋ ਜਾਂਦਾ ਹੈ ਕਿ ਉਸ ਨੂੰ ਦੁੱਖ ਪੋਂਦਾ ਨਹੀਂ, ਦੁੱਖ ਵੀ ਸੁੱਖ ਨਜ਼ਰ ਆਉਣ ਲੱਗ ਪੈਂਦਾ ਹੈ। ਜਿਸ ਤੇ ਮਾਲਕ ਆਪ ਕਿਰਪਾ ਕਰੇ, ਉਸ ਨੂੰ ਆਪ ਹੀ ਆਪਣੇ ਹੁਕਮ ਵਿੱਚ ਚਲਾਉਂਦਾ ਹੈ ਤੇ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ। ਹੁਕਮ ਵੀ ਤਿਨਾ ਮਨਾਇਸੀ ਜਿਨ ਕੋ ਨਦਰ ਕਰੇ, ਹੁਕਮ ਮੰਨ ਸੁਖ ਪਾਇਆ ਪ੍ਰੇਮ ਸੁਹਾਗਣ ਹੋਏ। ਇੱਕ ਵਾਰੀ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਿਆ ਸੀ, ਸੱਚੇ ਪਾਤਸ਼ਾਹ, ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੋਵੇ? ਕੂੜ ਦੀ ਦੀਵਾਰ ਕਿਵੇਂ ਟੁੱਟੇ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਪੁਰਖਾ, ਜਿਹੜਾ ਗੁਰੂ ਦੇ ਹੁਕਮ ਵਿੱਚ ਚੱਲਦਾ ਹੈ, ਗੁਰੂ ਦੀ ਰਜ਼ਾ ਵਿੱਚ ਆ ਜਾਂਦਾ ਹੈ, ਉਸ ਦੀ ਕੂੜ ਦੀ ਦੀਵਾਰ ਭਾਵ ਕਿ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਇਸ ਦੇ ਉਲਟ ਜਿਹੜੇ ਹੁਕਮ ਨੂੰ ਨਹੀਂ ਪਛਾਣਦੇ, ਉਹ ਹਰ ਵੇਲੇ ਵਿਲਕਦੇ ਰਹਿੰਦੇ ਹਨ, ਚਿੰਤਾ ਵਿੱਚ ਰਹਿੰਦੇ ਹਨ। ਹੈ ਤਾਂ ਸਭ ਕੁਝ ਉਸ ਪਰਮੇਸ਼ਰ ਦੇ ਹੁਕਮ ਵਿੱਚ। ਸਾਰਿਆਂ ਦੇ ਵਿੱਚ ਉਹੀ ਨਿਵਾਸ ਕਰਦਾ ਹੈ। ਹੋਣਾ ਉਹੀ ਹੁੰਦਾ ਹੈ ਜੋ ਪਰਮੇਸ਼ਰ ਨੂੰ ਮਨਜ਼ੂਰ ਹੋਵੇ, ਉਸ ਨੂੰ ਭਾਉਂਦਾ ਹੋਵੇ। ਮਨੁੱਖ ਦੇ ਚਾਹੁਣ ਜਾਂ ਨਾ ਚਾਹੁਣ ਨਾਲ ਕੋਈ ਫਰਕ ਨਹੀਂ ਪੈਂਦਾ। ਮਨੁੱਖ ਨੇ ਤਾਂ ਹੁਣ ਇਹ ਦੇਖਣਾ ਹੈ, ਚਾਹੇ ਤਾਂ ਉਹ ਪਰਮੇਸ਼ਰ ਦੀ ਰਜ਼ਾ ਵਿੱਚ ਰਹਿ ਕੇ ਆਪਣਾ ਜੀਵਨ ਸਫਲਾ ਕਰ ਲਵੇ, ਚਾਹੇ ਉਸ ਦੇ ਹੁਕਮ ਤੇ ਕਿੰਤੂ ਪਰੰਤੂ ਕਰਕੇ ਆਪਣੇ ਮਨ ਨੂੰ ਕਲਪਨਾ ਵਿੱਚ ਪਾਈ ਰੱਖੇ। ਉਸ ਦੇ ਹੁਕਮ ਨੂੰ ਤਾਂ ਕੋਈ ਮੋੜ ਨਹੀਂ ਸਕਦਾ। ਵੱਡੇ ਵੱਡੇ ਬਾਦਸ਼ਾਹ, ਧਨਵਾਨ, ਬਲਵਾਨ ਸਭ ਨੂੰ ਉਸ ਦੇ ਹੁਕਮ ਮੁਤਾਬਕ ਹੀ ਚੱਲਣਾ ਪੈਂਦਾ ਹੈ। ਇਸ ਲਈ ਸਿਆਣਪ ਇਸੇ ਵਿੱਚ ਹੈ ਕਿ ਮਨੁੱਖ ਉਸ ਕੰਮ ਨੂੰ ਚੰਗਾ ਕਰਕੇ, ਭਲਾ ਕਰਕੇ ਮੰਨ ਲਵੇ ਜੋ ਉਸ ਨੂੰ ਭਾਉਂਦਾ ਹੈ। ਧੰਨ ਗੁਰੂ ਅੰਗਦ ਸਾਹਿਬ, ਜੋ ਆਪ ਵੀ ਹੁਕਮ ਮੰਨਣ ਦਾ ਸਰੂਪ ਹੋਏ ਹਨ, ਇਹੀ ਉਪਦੇਸ਼ ਕਰਦੇ ਹਨ ਕਿ ਇੱਕ ਸੱਚੇ ਜਗਿਆਸੂ ਲਈ, ਜੋ ਪਰਮੇਸ਼ਰ ਦਾ ਪਿਆਰ ਪਾਉਣਾ ਚਾਹੁੰਦਾ ਹੈ, ਉਸ ਦੇ ਲਈ ਜ਼ਰੂਰੀ ਹੈ ਕਿ ਉਹ ਆਪਣੀ ਹਉਮੈ ਦਾ ਤਿਆਗ ਕਰਕੇ ਪਰਮੇਸ਼ਰ ਦੀ ਰਜ਼ਾ ਵਿੱਚ ਰਾਜ਼ੀ ਰਹਿ ਕੇ ਤੁਰੇ। ਜਿਸ ਪਿਆਰੇ ਸੋ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਨਾ। ਪਰਮੇਸ਼ਰ ਦੀ ਰਜ਼ਾ ਵਿੱਚ ਰਹਿਣਾ, ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਇਹ ਸਿਰੇ ਦੀ ਸਟੇਜ ਹੈ। ਭਾਣੇ ਦੀ ਅਵਸਥਾ ਉਸ ਗੁਰਮੁਖ ਤੇ ਆਉਂਦੀ ਹੈ ਜਿਸ ਦੀ ਆਤਮਿਕ ਕਮਾਈ ਪੂਰਨਤਾ ਤੇ ਪਹੁੰਚ ਜਾਵੇ। ਜਿਵੇਂ ਐਮ ਏ ਦੀ ਡਿਗਰੀ ਦੁਨਿਆਵੀ ਕਾਲਜਾਂ ਵਿੱਚ ਆਖਰੀ ਕਲਾਸ ਦੇ ਵਿਦਿਆਰਥੀ ਨੂੰ ਮਿਲਦੀ ਹੈ, ਤਿਵੇਂ ਹੀ ਭਾਣੇ ਦੀ ਅਵਸਥਾ ਦੀ ਡਿਗਰੀ ਉਹਨਾਂ ਆਤਮਿਕ ਵਿਦਿਆਰਥੀਆਂ ਨੂੰ ਮਿਲਦੀ ਹੈ ਜਿਨ੍ਹਾਂ ਦੀ ਥੱਲੇ ਦੀ ਵਿੱਦਿਆ ਸੰਪੂਰਨ ਹੋ ਚੁੱਕੀ ਹੋਵੇ। ਪੰਜਵੀਂ ਜਮਾਤ ਦੇ ਵਿਦਿਆਰਥੀਆਂ ਦੀ ਸਮਝ ਵਿੱਚ ਐਮ ਏ ਦੀ ਪੜ੍ਹਾਈ ਨਹੀਂ ਆ ਸਕਦੀ, ਤਿਵੇਂ ਹੀ ਆਤਮਿਕ ਅਵਸਥਾ ਦੀਆਂ ਹੇਠਲੀਆਂ ਸਟੇਜਾਂ ਵਿੱਚ ਵਿਚਰਨ ਵਾਲੇ ਦੀ ਸਮਝ ਵਿੱਚ ਭਾਣੇ ਦੀ ਪੜ੍ਹਾਈ ਨਹੀਂ ਆ ਸਕਦੀ। ਆਮ ਗੁਰਸਿੱਖ ਜੇਕਰ ਆਪਣੇ ਆਪ ਨੂੰ ਭਾਣੇ ਦੀ ਅਵਸਥਾ ਦੇ ਯੋਗ ਨਾ ਸਮਝਣ ਤਾਂ ਉਹਨਾਂ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਇਹ ਭਾਣੇ ਵਿੱਚ ਚੱਲਣ ਦੀ ਅਵਸਥਾ ਬੜੀ ਹੌਲੀ-ਹੌਲੀ ਪੈਦਾ ਹੁੰਦੀ ਹੈ। ਇਸ ਦੇ ਲਈ ਹਰੇਕ ਨੂੰ ਆਪਣੇ ਆਪ ਨੂੰ ਭਾਣੇ ਦੀ ਅਵਸਥਾ ਦਾ ਪਾਤਰ ਨਹੀਂ ਸਮਝਣਾ ਚਾਹੀਦਾ।
ਦਾਸ ਇੱਥੇ ਇੱਕ ਗੱਲ ਖੋਲ੍ਹ ਦੇਵੇ ਕਿ ਸਾਡੇ ਵਿੱਚੋਂ ਕਈ ਸਰੀਰ ਜਦੋਂ ਕਿਸੇ ਮੁਸੀਬਤ ਵਿੱਚ ਫਸ ਜਾਂਦੇ ਹਨ ਜਾਂ ਜਿਸ ਦੁੱਖ ਵਿੱਚੋਂ ਨਿਕਲਣ ਦਾ ਰਾਹ ਨਜ਼ਰ ਨਹੀਂ ਆਉਂਦਾ, ਤਾਂ ਉਸ ਲਾਚਾਰੀ ਨੂੰ ਭਾਣੇ ਦਾ ਨਾਂ ਦੇ ਦਿੰਦੇ ਹਨ ਤੇ ਕਹਿੰਦੇ ਹਨ, ਜਿਵੇਂ ਰੱਬ ਦਾ ਭਾਣਾ। ਪਰ ਅਸਲ ਵਿੱਚ ਇਹ ਭਾਣੇ ਵਿੱਚ ਪਹੁੰਚਣ ਦੀ ਅਵਸਥਾ ਨਹੀਂ ਹੈ, ਬਲਕਿ ਮਜਬੂਰੀ ਹੈ। ਕੋਈ ਹੇਠਲੀ ਪੌੜੀ ਤੇ ਖੜ੍ਹਾ ਇਨਸਾਨ ਜੇਕਰ ਉੱਪਰ ਪਹੁੰਚਣਾ ਚਾਹੁੰਦਾ ਹੈ, ਅਖੀਰਲੀ ਪੌੜੀ ਤੇ ਪਹੁੰਚਣਾ ਚਾਹੁੰਦਾ ਹੈ, ਤਾਂ ਉਹ ਕਦਮ ਬਾ ਕਦਮ ਇੱਕ ਇੱਕ ਪੌੜੀ ਕਰਕੇ ਅਖੀਰਲੀ ਪੌੜੀ ਤੇ ਪਹੁੰਚ ਸਕਦਾ ਹੈ। ਭਾਣੇ ਦੀ ਅਵਸਥਾ ਦੇ ਪਾਤਰ ਬਣਨਾ ਇਨਸਾਨ ਦੇ ਆਤਮਿਕ ਤਜਰਬੇ ਦੀ ਆਖਰੀ ਟੀਸੀ ਹੈ। ਭਾਣੇ ਦੀ ਅਵਸਥਾ ਗੁਰਮੁਖ ਦੀ ਆਖਰੀ ਅਵਸਥਾ ਹੈ, ਜਿਸ ਵਿੱਚ ਉਦੋਂ ਹੀ ਖੇਡਿਆ ਜਾ ਸਕਦਾ ਹੈ ਜਦੋਂ ਗੁਰਮੁਖ ਪਹਿਲੀਆਂ ਸਭ ਆਤਮਿਕ ਅਵਸਥਾਵਾਂ ਵਿੱਚ ਖੇਡ ਲਵੇ। ਸੰਤ ਅਤਰ ਸਿੰਘ ਜੀ ਨੇ ਇੱਕ ਵਾਰੀ ਆਪਣੇ ਸੇਵਾਦਾਰਾਂ ਨੂੰ ਪੁੱਛਿਆ ਸੀ, ਗੁਰੂ ਨਾਨਕ ਦੇ ਘਰ ਦੀ ਕੱਚੀ ਕਲਾਸ ਕਿਹੜੀ ਹੈ ਤੇ ਆਖਰੀ ਕਲਾਸ ਡਬਲ ਐਮ ਏ ਕਿਹੜੀ ਹੈ? ਸੇਵਕ ਕਹਿਣ ਲੱਗੇ, ਸਾਡੀ ਬੁੱਧੀ ਤੁੱਛ ਹੈ, ਤੁਸੀਂ ਆਪ ਹੀ ਕਿਰਪਾ ਕਰਕੇ ਦੱਸੋ। ਸੰਤ ਅਤਰ ਸਿੰਘ ਜੀ ਕਹਿੰਦੇ, ਜੇ ਅਸੀਂ ਹੀ ਦੱਸ ਦਿੱਤਾ ਤਾਂ ਕੀ ਫਾਇਦਾ? ਫਿਰ ਕਹਿੰਦੇ, ਚਲੋ ਅਸੀਂ ਦੱਸ ਦਿੰਦੇ ਹਾਂ, ਦੂਸਰੀ ਤੁਸੀਂ ਦੱਸ ਦਿਓ। ਉਹਨਾਂ ਬਚਨ ਕੀਤਾ, ਗੁਰੂ ਨਾਨਕ ਦੇ ਘਰ ਦੀ ਕੱਚੀ ਕਲਾਸ ਹੈ ਹਿਰਦੈ ਗਰੀਬੀ ਆਵੇ। ਸੇਵਾਦਾਰਾਂ ਨੂੰ ਕਹਿੰਦੇ, ਹੁਣ ਤੁਸੀਂ ਅਖੀਰਲੀ ਦੱਸੋ। ਬਾਕੀ ਸਾਰੇ ਸੋਚੀਂ ਪੈ ਗਏ, ਪਰ ਇੱਕ ਸੇਵਾਦਾਰ, ਜਿਨ੍ਹਾਂ ਨੇ ਉਹਨਾਂ ਤੋਂ ਬਾਅਦ ਸੰਪਰਦਾ ਦੀ ਸੇਵਾ ਸੰਭਾਲੀ, ਉਹ ਕਹਿਣ ਲੱਗੇ, ਸੋਝੀ ਤਾਂ ਨਹੀਂ, ਪਰ ਤੁਹਾਡੀ ਕਿਰਪਾ ਨਾਲ ਤੁਹਾਡੇ ਕੋਲੋਂ ਮਿਲੀ ਸੁਮੱਤ ਮੁਤਾਬਕ ਇਹ ਖਿਆਲ ਬਣਦਾ ਹੈ ਕਿ ਗੁਰੂ ਨਾਨਕ ਦੇ ਘਰ ਦੀ ਅਖੀਰਲੀ ਕਲਾਸ ਹੈ ਭਾਣਾ ਮਿੱਠਾ ਕਰਕੇ ਮੰਨਣਾ ਤੇ ਰਜ਼ਾ ਵਿੱਚ ਰਹਿਣਾ। ਭਾਣੇ ਦੇ ਆਖਰੀ ਅਰਥ ਹਨ ਪਸੰਦ ਆਉਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਸਿੱਖ ਨੂੰ ਭਾਣੇ ਵਿੱਚ ਰਹਿਣ ਦੀ ਹਦਾਇਤ ਹੈ। ਗੁਰੂ ਸਾਹਿਬ ਨੇ ਭਾਣੇ ਵਿੱਚ ਆਉਣ ਵਾਲੇ ਸਿੱਖਾਂ ਨੂੰ ਸਖਾ ਬੰਧਪ ਕਹਿ ਕੇ ਵਡਿਆਇਆ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੁੜ ਚੋਟਾਂ ਖਾਵੈ। ਭਾਣਾ ਮੰਨਣ ਤੋਂ ਭਾਵ ਹੈ ਸਿੱਖ ਆਪਣੇ ਜੀਵਨ ਨੂੰ ਇਸ ਤਰ੍ਹਾਂ ਬਤੀਤ ਕਰੇ ਜਿਵੇਂ ਸਤਿਗੁਰੂ ਨੂੰ ਭਾਵੇ, ਅਸੀਂ ਉਹ ਕਾਰਜ ਕਰੀਏ ਜੋ ਉਸ ਨੂੰ ਭਾਉਂਦੇ ਹਨ। ਅਸਲ ਵਿੱਚ ਸਿੱਖ ਦੀ ਭਲਾਈ ਵੀ ਉਸੇ ਵਿੱਚ ਹੁੰਦੀ ਹੈ ਜਿਸ ਵਿੱਚ ਸਤਿਗੁਰੂ ਨੂੰ ਸਿੱਖ ਦੀ ਭਲਾਈ ਦਿਸੇ। ਇਸ ਭੇਦ ਨੂੰ ਸਮਝਣ ਵਾਲਾ ਗੁਰਸਿੱਖ ਵਾਹਿਗੁਰੂ ਦੇ ਸਹਾਰੇ ਇਨਸਾਨੀ ਜੀਵਨ ਦੀ ਬਿਖੜੀ ਤੋਂ ਬਿਖੜੀ ਘਟਨਾ ਵਿੱਚੋਂ ਵੀ ਨਿਕਲ ਕੇ ਪਰਮ ਸੁਖੀ ਹੋ ਸਕਦਾ ਹੈ।
ਪਰ ਐਸੀ ਕਿਰਪਾ ਕਿਸੇ ਵਿਰਲੇ ਤੇ ਹੁੰਦੀ ਹੈ। ਭਾਣੇ ਦੀ ਅਵਸਥਾ ਉਹ ਉੱਚ ਅਵਸਥਾ ਹੁੰਦੀ ਹੈ ਜਿਸ ਵਿੱਚ ਗੁਰਮੁਖ ਆਪਣੀ ਜਾਂ ਆਪਣੇ ਮਿਸ਼ਨ ਦੀ ਭਲਾਈ ਲਈ ਜਾਂ ਕਿਸੇ ਉੱਚੇ ਆਤਮਿਕ ਅਸੂਲ ਨੂੰ ਸਿੱਧ ਕਰਨ ਲਈ ਆਪਣੇ ਮਾਲਕ ਦੇ ਆਸਰੇ ਤੇ ਖੇਡਦਾ ਹੈ। ਭਾਣੇ ਦੀ ਅਵਸਥਾ ਉਦੋਂ ਪੈਦਾ ਹੁੰਦੀ ਹੈ ਜਦੋਂ ਮਾਲਕ ਦੇ ਸੇਵਕ ਕਿਸੇ ਡੂੰਘੀ ਆਤਮਿਕ ਸੱਚਾਈ ਨੂੰ ਸਿੱਧ ਕਰਨਾ ਚਾਹੁੰਦੇ ਹਨ। ਇਸ ਅਵਸਥਾ ਦੇ ਆਸਾਰ ਮਾਲਕ ਉਦੋਂ ਹੀ ਪੈਦਾ ਕਰਦਾ ਹੈ ਜਦੋਂ ਸੇਵਕ ਨੂੰ ਇਸ ਦੇ ਯੋਗ ਵੇਖਦਾ ਹੈ। ਭਾਣੇ ਦੀ ਅਵਸਥਾ ਵਿੱਚ ਖੇਡਣ ਲਈ ਬੜੀ ਆਤਮਿਕ ਤਿਆਰੀ ਦੀ ਜ਼ਰੂਰਤ ਹੈ। ਭਾਣੇ ਦੀ ਅਵਸਥਾ ਵਿੱਚ ਉਹੀ ਖੇਡ ਸਕਦਾ ਹੈ ਜਿਸ ਨੂੰ ਵਾਹਿਗੁਰੂ ਦੇ ਸੁਭਾਅ ਦਾ ਪੂਰਾ ਗਿਆਨ ਹੋਵੇ, ਜਿਸ ਨੂੰ ਵਾਹਿਗੁਰੂ ਤੇ ਪੂਰਨ ਭਰੋਸਾ ਹੋਵੇ। ਭਾਣੇ ਵਿੱਚ ਵਿਚਰਨ ਲਈ ਸਭ ਤੋਂ ਪਹਿਲਾਂ ਇਹ ਭਰੋਸਾ ਹੋਵੇ ਕਿ ਮੇਰਾ ਮਾਲਕ, ਮੇਰਾ ਵਾਹਿਗੁਰੂ, ਮੇਰਾ ਸਤਿਗੁਰੂ ਮੇਰਾ ਮਿੱਤਰ ਹੈ, ਮੇਰਾ ਸ਼ੁਭ ਚਿੰਤਕ ਹੈ, ਮੇਰਾ ਹਮਦਰਦ ਹੈ। ਮੈਨੂੰ ਆਪਣੇ ਭਲੇ ਬੁਰੇ ਦੀ ਉਤਨੀ ਸਮਝ ਨਹੀਂ ਜਿਤਨੀ ਮੇਰੇ ਮਾਲਕ ਨੂੰ ਹੈ। ਇਸ ਲਈ ਮੇਰੀ ਭਲਾਈ ਇਸੇ ਵਿੱਚ ਹੈ ਕਿ ਮੈਂ ਉਸ ਉਸ ਦੀ ਰਜ਼ਾ ਵਿੱਚ ਰਵਾਂ, ਉਸ ਦੀ ਗੱਲ ਨੂੰ ਭਲਾ ਕਰਕੇ ਮੰਨਾਂ ਜੋ ਮੇਰੇ ਮਾਲਕ ਨੂੰ ਚੰਗੀ ਲੱਗਦੀ ਹੈ। ਮੇਰੇ ਮਾਲਕ ਨੂੰ ਉਹੀ ਗੱਲ ਚੰਗੀ ਲੱਗੇਗੀ ਜੋ ਮੇਰੇ ਵਾਸਤੇ ਲਾਭਦਾਇਕ ਹੋਵੇ। ਉਸ ਨੂੰ ਉਹੀ ਚੰਗਾ ਲੱਗੇਗਾ ਜਿਸ ਵਿੱਚ ਮੇਰਾ ਭਲਾ ਹੋਵੇਗਾ। ਉਹੀ ਗੱਲ ਚੰਗੀ ਲੱਗੇਗੀ ਜੋ ਮੇਰੇ ਲਈ ਲਾਭਵੰਦ ਹੋਵੇਗੀ। ਮੇਰਾ ਮਾਲਕ ਹਰ ਵੇਲੇ ਮੇਰੇ ਅੰਗ ਸੰਗ ਹੈ ਤੇ ਹਰ ਵਕਤ ਉਸ ਨੂੰ ਮੇਰੀ ਫਿਕਰ ਹੈ। ਉਹ ਮੈਨੂੰ ਖੁਸ਼ ਦੇਖਣਾ ਚਾਹੁੰਦਾ ਹੈ। ਪਰਮਾਤਮਾ ਸਾਡਾ ਪਿਤਾ ਹੈ, ਉਹ ਸਾਨੂੰ ਸੁਖੀ ਤੇ ਖੁਸ਼ ਦੇਖਣਾ ਚਾਹੁੰਦਾ ਹੈ ਤੇ ਅਸੀਂ ਵੀ ਸੁਖੀ ਤੇ ਖੁਸ਼ ਤਾਂ ਹੀ ਰਹਿ ਸਕਦੇ ਹਾਂ ਜੇ ਉਸਦੇ ਭਾਣੇ ਵਿੱਚ ਚੱਲਦੇ ਹਾਂ। ਆਪਣੇ ਮਨ ਦੇ ਮਗਰ ਲੱਗ ਕੇ ਚੱਲਣ ਵਾਲੇ ਦਰ-ਦਰ ਭਟਕਦੇ ਹਨ, ਦੁਖੀ ਹੁੰਦੇ ਹਨ, ਪਰਮਾਤਮਾ ਤੋਂ ਟੁੱਟ ਜਾਂਦੇ ਹਨ। ਜੋ ਵਾਪਰ ਰਿਹਾ ਹੈ ਉਸ ਵਿੱਚ ਵੇਖਣਾ ਕਿ ਇਸ ਵਿੱਚ ਮੇਰਾ ਕਿਹੜਾ ਭਲਾ ਹੈ। ਉਸ ਦੀ ਰਜ਼ਾ ਵਿੱਚ ਸਾਨੂੰ ਆਪਣੀ ਰਜ਼ਾ ਮੇਲਣੀ ਆ ਜਾਵੇ। ਜੇ ਕੋਈ ਕਾਰਜ ਸਿਰੇ ਚੜ੍ਹ ਜਾਵੇ ਤਾਂ ਸਮਝੋ ਮਾਲਕ ਦੀ ਮਰਜ਼ੀ ਸੀ, ਤਾਂ ਹੀ ਸਿਰੇ ਚੜ੍ਹ ਗਿਆ। ਜੇ ਨਹੀਂ ਸਿਰੇ ਚੜ੍ਹਿਆ ਤਾਂ ਮਾਲਕ ਦੀ ਮਰਜ਼ੀ ਨਹੀਂ ਸੀ, ਇਸ ਵਿੱਚ ਕੋਈ ਭਲਾ ਹੋਵੇਗਾ। ਬਾਬਾ ਨੰਦ ਸਿੰਘ ਜੀ ਵਾਂਗ ਪਛਾਣਿਆ ਕਰੋ। ਬਾਬਾ ਜੀ ਨੇ ਸਾਰੀ ਉਮਰ ਨੀਂਹ ਨਹੀਂ ਰੱਖੀ। ਗੱਲ ਕੁਝ ਇਸ ਤਰ੍ਹਾਂ ਬਣੀ ਕਿ ਇੱਕ ਵਾਰੀ ਕਿਸੇ ਗੁਰਦੁਆਰੇ ਦੇ ਪ੍ਰਬੰਧਕ ਦੇ ਕਹਿਣ ਤੇ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ ਤੇ ਜਦੋਂ ਅਰਦਾਸ ਕਰਕੇ ਇੱਟ ਰੱਖੀ ਤਾਂ ਮਿਸਤਰੀ ਨੇ ਚੁੱਕ ਕੇ ਆਪਣੇ ਹਿਸਾਬ ਨਾਲ ਉਸ ਨੂੰ ਠੀਕ ਕਰਕੇ ਰੱਖ ਦਿੱਤਾ।
ਇਹ ਇੱਕ ਮਰਿਆਦਾ ਹੁੰਦੀ ਹੈ ਕਿ ਮਹਾਂਪੁਰਸ਼ ਅਰਦਾਸ ਕਰਕੇ ਜੋ ਇੱਟ ਰੱਖ ਦੇਣ, ਉਸ ਨੂੰ ਛੇੜਦੇ ਨਹੀਂ। ਮਿਸਤਰੀ ਉਸੇ ਤਰ੍ਹਾਂ ਹੀ ਉਸ ਉੱਤੇ ਮਸਾਲਾ ਪਾ ਦਿੰਦਾ ਹੈ। ਜਦੋਂ ਮਿਸਤਰੀ ਨੇ ਨਾ ਸਮਝੀ ਕਾਰਨ ਇੱਟ ਠੀਕ ਕਰਕੇ ਰੱਖੀ ਤਾਂ ਬਾਬਾ ਜੀ ਤਾਂ ਪਹਿਲਾਂ ਥੋੜ੍ਹਾ ਬੀਰ ਰਸ ਵਿੱਚ ਆਏ ਤੇ ਕਹਿੰਦੇ, ਇਹ ਕੀ ਕੀਤਾ? ਅਰਦਾਸ ਕਰਕੇ ਰੱਖੀ ਇੱਟ ਨੂੰ ਤੂੰ ਕਿਉਂ ਛੇੜਿਆ? ਇਹ ਕਹਿ ਕੇ ਨਾਲ ਹੀ ਇੱਕਦਮ ਹੁਕਮ ਪਛਾਣਨ ਦੀ ਗੱਲ ਵਿੱਚ ਆ ਗਏ ਤੇ ਕਹਿੰਦੇ, ਤੇਰਾ ਕਸੂਰ ਨਹੀਂ, ਗੁਰੂ ਨਾਨਕ ਪਾਤਸ਼ਾਹ ਨੂੰ ਸਾਡੀ ਇੱਟ ਰੱਖੀ ਚੰਗੀ ਨਹੀਂ ਲੱਗੀ। ਹੁਕਮ ਪਛਾਣਨ ਦੀ ਗੱਲ ਜਦੋਂ ਦਿਮਾਗ ਵਿੱਚ ਆਈ ਤਾਂ ਨਾਲ ਹੀ ਕਹਿੰਦੇ ਕਿ ਅੱਜ ਰੱਖੀ ਹੈ, ਅੱਗੋਂ ਕਦੀ ਨਹੀਂ ਰੱਖਾਂਗੇ, ਕਿਉਂਕਿ ਸਾਡੇ ਮਾਲਕ ਨੂੰ ਸਾਡਾ ਇਹ ਕੰਮ ਚੰਗਾ ਨਹੀਂ ਭਾਇਆ। ਭਾਵ ਹੁਕਮ ਨੂੰ ਪਛਾਣਿਆ। ਇਸ ਤਰ੍ਹਾਂ ਸਾਡੇ ਰੋਜ਼ਾਨਾ ਜ਼ਿੰਦਗੀ ਵਿੱਚ ਕਈ ਨਿੱਕੀਆਂ ਨਿੱਕੀਆਂ ਗੱਲਾਂ ਵਾਪਰਦੀਆਂ ਹਨ। ਜੇ ਕਿਧਰੇ ਹੁਕਮ ਪਛਾਣਨ ਦੀ ਗੱਲ ਬਣ ਜਾਵੇ ਤਾਂ ਅੰਦਰ ਕਲਪਨਾ ਨਹੀਂ ਆਵੇਗੀ, ਕਲੇਸ਼ ਨਹੀਂ ਆਵੇਗਾ। ਇਹ ਅਵਸਥਾ ਬਹੁਤ ਉੱਚੀ ਹੈ, ਹੁਕਮੀ ਬਣਨਾ। ਅਰਦਾਸ ਕਰਿਓ ਕਿ ਕੋਈ ਪਰਚਾ ਨਾ ਪਵੇ ਅਤੇ ਥੋੜ੍ਹਾ ਥੋੜ੍ਹਾ ਹੁਕਮ ਪਛਾਣਨ ਦੀ ਦਾਤ ਮਿਲ ਜਾਵੇ। ਜਦੋਂ ਦੁੱਖ ਵਿੱਚੋਂ ਵੀ ਸੁੱਖ ਲੱਭੋਗੇ ਤਾਂ ਮਨ ਵਿੱਚ ਕਲਪਨਾ ਨਹੀਂ ਰਹੇਗੀ, ਅੰਦਰ ਸ਼ਾਂਤੀ ਆ ਜਾਵੇਗੀ। ਉਸ ਦੇ ਹਰ ਕੀਤੇ ਵਿੱਚੋਂ ਮਿਠਾਸ ਲੱਭੋ, ਜ਼ਰੂਰ ਲੱਭੇਗੀ। ਸਹਿਜ ਸੁਭਾਅ ਜੋ ਕੁਝ ਵੀ ਜ਼ਿੰਦਗੀ ਵਿੱਚ ਬੀਤ ਰਿਹਾ ਹੈ, ਕਦੀ ਉਸ ਵਿੱਚੋਂ ਥੋੜ੍ਹਾ ਜਿਹਾ ਖੋਜਣ ਦਾ ਯਤਨ ਕਰੋਗੇ ਤਾਂ ਦੁੱਖ ਵਿੱਚੋਂ ਵੀ ਸੁੱਖ ਲੱਭਣਾ ਸ਼ੁਰੂ ਹੋ ਜਾਵੇਗਾ। ਅਸੀਂ ਅਨੇਕਾਂ ਗੱਲਾਂ ਨੂੰ ਦੁੱਖ ਦਾ ਕਾਰਨ ਬਣਾ ਲੈਂਦੇ ਹਾਂ ਤੇ ਮਨ ਨੂੰ ਕਲਪਨਾ ਵਿੱਚ ਪਾਈ ਰੱਖਦੇ ਹਾਂ। ਆਮ ਬੰਦਾ ਦੁੱਖਾਂ ਵਿੱਚ ਵਿਲਕਦਾ ਹੈ, ਕਲਪਦਾ ਹੈ, ਪਰ ਜਿਸ ਦੀ ਗੁਰੂ ਤੇ ਸ਼ਰਧਾ ਹੈ, ਉਸ ਨੂੰ ਪਰਮੇਸ਼ਰ ਦੀ ਹਰ ਲੀਲਾ ਵਿੱਚ ਕੁਝ ਛੁਪਿਆ ਹੋਇਆ ਨਜ਼ਰ ਆਉਂਦਾ ਹੈ। ਇੱਥੇ ਇੱਕ ਗੱਲ ਧਿਆਨ ਰੱਖਣੀ, ਦਮ ਨਹੀਂ ਮਾਰਨਾ, ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰੀ ਇਹ ਅਵਸਥਾ ਬਣਾ ਦਿਓ, ਮੈਂ ਤੇਰੇ ਕੀਤੇ ਵਿੱਚੋਂ ਸੁੱਖ ਲੱਭ ਸਕਾਂ, ਪਰਚਾ ਨਾ ਪਾਉਣਾ। ਜਿਸ ਦੀ ਗੁਰੂ ਤੇ ਸ਼ਰਧਾ ਹੈ, ਉਹ ਸੋਚਦਾ ਹੈ ਦੁੱਖ ਵਿੱਚ ਕੋਈ ਸੁੱਖ ਛਿਪਿਆ ਹੈ, ਇਸ ਲਈ ਉਹ ਦੁੱਖਾਂ ਵਿੱਚ ਮਾਲਕ ਨੂੰ ਕੋਸਦਾ ਨਹੀਂ, ਮਾਲਕ ਨੂੰ ਛੱਡਦਾ ਨਹੀਂ, ਮਨ ਨੂੰ ਕਲਪਨਾ ਵਿੱਚ ਨਹੀਂ ਪਾਉਂਦਾ। ਪਰ ਜਿਸ ਅੰਦਰ ਸ਼ਰਧਾ ਨਹੀਂ, ਆਪਣੇ ਮਾਲਕ ਤੇ ਭਰੋਸਾ ਨਹੀਂ, ਉਹ ਦੁੱਖਾਂ ਵਿੱਚ, ਮੁਸੀਬਤਾਂ ਵਿੱਚ ਮਾਲਕ ਨੂੰ ਕੋਸਦਾ ਹੈ, ਕਲਪਦਾ ਹੈ ਤੇ ਇਸ ਤਰ੍ਹਾਂ ਕਰਨ ਨਾਲ ਮਾਲਕ ਦੀ ਖੁਸ਼ੀ ਪ੍ਰਾਪਤ ਨਹੀਂ ਕਰ ਪਾਉਂਦਾ, ਬਲਕਿ ਉਸ ਤੋਂ ਦੂਰ ਹੋ ਜਾਂਦਾ ਹੈ। ਇੱਥੋਂ ਤੱਕ ਕਈ ਅਣਜਾਣਪੁਣੇ ਵਿੱਚ ਮਾਲਕ ਨੂੰ ਛੱਡ ਬੈਠਦੇ ਹਨ, ਗੁਰੂ ਤੋਂ ਬੇਮੁਖ ਹੋ ਜਾਂਦੇ ਹਨ।
ਆਪ ਹੀ ਸੋਚੋ, ਜਿਹੜਾ ਆਪਣੇ ਗੁਰੂ ਤੋਂ ਬੇਮੁਖ ਹੋ ਗਿਆ ਤਾਂ ਉਸ ਨੂੰ ਫਿਰ ਕਿੱਥੇ ਢੋਈ ਮਿਲੇਗੀ? ਉਸ ਨੂੰ ਤਾਂ ਨਰਕ ਵੀ ਨਹੀਂ ਝੱਲਣਗੇ। ਇਸ ਲਈ ਕਦੀ ਵੀ ਕਿਸੇ ਵੀ ਦੁੱਖ ਨੂੰ ਦਿਮਾਗੀ ਬੋਝ ਨਾ ਬਣਾਓ। ਸਾਨੂੰ ਨਜ਼ਰ ਆਉਂਦਾ ਹੈ ਦੁੱਖ ਵਾਲੀ ਗੱਲ ਬਣ ਗਈ, ਪਰ ਉਸ ਦੇ ਪਿੱਛੇ ਛੁਪੇ ਹੋਏ ਭਲੇ ਨੂੰ ਸਾਡੀ ਅੱਖ ਵੇਖ ਨਹੀਂ ਸਕਦੀ। ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੀਂ, ਪਰਚਾ ਨਾ ਪਾਈਂ, ਸਾਡੀ ਇਹ ਅਵਸਥਾ ਬਣਾ ਕਿ ਸਾਨੂੰ ਤੇਰੇ ਕੀਤੇ ਵਿੱਚ ਸੁੱਖ ਲੱਭਣ ਦੀ ਜਾਚ ਆ ਜਾਵੇ। ਅਸੀਂ ਤੇਰੇ ਬਣੇ ਰਹੀਏ, ਤੇਰੇ ਚਰਨਾਂ ਨਾਲ, ਤੇਰੀ ਬਾਣੀ ਨਾਲ ਹਮੇਸ਼ਾ ਜੁੜੇ ਰਹੀਏ। ਗੁਰੂ ਵੀ ਉਡੀਕਦਾ ਹੈ ਕਿ ਮੇਰਾ ਸਿੱਖ, ਮੇਰਾ ਬੱਚਾ ਇਸ ਅਵਸਥਾ ਨੂੰ ਪ੍ਰਾਪਤ ਕਰਕੇ ਬੇਗਮਪੁਰਾ ਸ਼ਹਿਰ ਵਿੱਚ ਪਹੁੰਚ ਜਾਵੇ, ਸਾਡੀ ਇਹ ਭਾਵਨਾ ਬਣ ਜਾਵੇ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਇਹ ਹੈ ਸ਼ਰਧਾ ਦੀ ਗਿਆਰ੍ਹਵੀਂ ਨਿਸ਼ਾਨੀ, ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਂਝੀ ਹੋਈ ਹੈ। ਉਸ ਦੇ ਹੁਕਮ ਨੂੰ ਪਛਾਣਨਾ, ਜੋ ਕੁਝ ਉਹ ਕਰ ਰਿਹਾ ਹੈ ਉਸ ਵਿੱਚ ਕੋਈ ਮਿਠਾਸ ਲੱਭਣੀ, ਜੋ ਕੁਝ ਵਾਪਰ ਰਿਹਾ ਹੈ ਉਸ ਵਿੱਚ ਭਲਾ ਲੱਭਣ ਦੀ ਕੋਸ਼ਿਸ਼ ਕਰਨੀ, ਇਹ ਬੜੀ ਵੱਡੀ ਖੇਡ ਹੈ। ਪਰ ਜੇ ਕਿਧਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਦਾਤ ਮਿਲ ਜਾਵੇ ਤਾਂ ਜ਼ਿੰਦਗੀ ਵਿੱਚੋਂ ਰੋਣਾ ਨਿਕਲ ਜਾਂਦਾ ਹੈ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਅਰਦਾਸ ਕਰਿਓ ਦਾਸ ਦੀ ਵੀ ਤੇ ਆਪਣੀ ਵੀ, ਸਤਿਗੁਰੂ ਕਿਰਪਾ ਕਰਨ, ਸਾਡੇ ਅੰਦਰ ਰੰਗ ਭਰ ਦੇਣ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਕਿਰਪਾ ਕਰਨ, ਸਾਡੀਆਂ ਆਪਣੇ ਚਰਨਾਂ ਨਾਲ ਪ੍ਰੇਮ ਦੀਆਂ ਗੰਢਾਂ ਪਾ ਲੈਣ। ਪ੍ਰੇਮ ਹੀ ਸਭ ਕੁਝ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।